ਹਰ ਕੀ ਅ, ਕੋਈ ਵ- ਵਿਅਕਤੀ ਜਿਹੜਾ ਹੁੰਦਾ, ਬੰਦਾ ਹੁੰਦਾ, ਇਹ ਸੋਚਦਾ ਹੈ ਕਿ ਨਵਾਂ ਸਾਲ ਤਾਂ ਚੰਡੀਗੜ੍ਹ ਮਨਾਉਣ ਵਾਸਤੇ ਜਾਣਾ। ਤੁਹਾਡੇ ਕੀ ਤਿਆਰੀਆਂ ਨੇ, ਕੀ ਪ੍ਰਬੰਧ ਨੇ? ਚੰਡੀਗੜ੍ਹ ਜੇਕਰ ਕੋਈ ਆ ਰਿਹਾ ਹੈ ਤਾਂ ਕਿਹੜੀ ਉਹ ਚੀਜ਼ਾਂ ਪਹਿਲਾਂ ਹੀ ਧਿਆਨ ਦੇ ਵਿੱਚ ਰੱਖ ਕੇ?
ਸਾਡੀ ਐਨਫੋਰਸਮੈਂਟ ਪੂਰੀ ਸਟ੍ਰਿਕਟ ਰਹੇਗੀ ਤੇ ਆਪਾਂ ਪੀਸਫੁਲ ਤਰੀਕੇ ਨਾਲ ਆਪ ਵੀ ਨਿਊ ਇਅਰ ਮਨਾਈਏ ਤੇ ਬਾਕੀਆਂ ਨੂੰ ਵੀ ਮਨਾਉਣ ਦਈਏ ਤੇ ਕੋਈ ਵੀ ਵਾਇਲੇਸ਼ਨ ਅਸੀਂ ਨਾ ਕਰੀਏ, ਤਾਂ ਕਿ ਪੁਲਿਸ ਨੂੰ ਵੀ ਸੌਖ ਰਹੇ, ਬਾਕੀ ਪਬਲਿਕ ਨੂੰ ਵੀ ਸੌਖ ਰਹੇ, ਤੇ ਜੇ ਕੋਈ ਕਰੇਗਾ ਉਹਨੂੰ ਅਸੀਂ ਸਟ੍ਰਿਕਟਲੀ ਐਕਸ਼ਨ ਲੈ ਕੇ ਡੀਲ ਕਰਾਂਗੇ।
ਐਫ ਆਈ ਆਰ ਹੋਵੇਗੀ, ਜੇਲ੍ਹ ਹੋਵੇਗੀ?
ਸਾਡੇ ਲਾਅ ਐਂਡ ਆਰਡਰ ਨੂੰ ਧਿਆਨ 'ਚ ਰੱਖਦੇ ਹੋਏ ਚੈਕਿੰਗ ਦੇ ਨਾਕਾਜ਼ ਹੋਣਗੇ, ਜਿੱਥੇ ਐਂਟਰੀ ਪੁਆਇੰਟਸ ਹੈ ਉੱਥੇ ਲਾਵਾਂਗੇ। ਡਰੰਕਨ ਡਰਾਈਵਿੰਗ ਨੂੰ ਰੋਕਣ ਲਈ, ਕਰਟੇਲ ਕਰਨ ਲਈ ਉਹਦੇ ਸਾਡੇ ਅ, ਕਾਫੀ ਰੋਡਸ ਤੇ ਨਾਕੇ ਹੈ।
ਹਿਮਾਚਲ ਦੇ ਸੀਐਮ ਦੀ ਗੱਲ ਕਰੀਏ ਤਾਂ ਉਹਨਾਂ ਨੇ ਇਸ ਵਾਰ ਕਹਿ ਦਿੱਤਾ ਕਿ ਜੇਕਰ ਕੋਈ ਨਸ਼ੇ ਦੇ ਵਿੱਚ ਧੁੱਤ ਵੀ ਹੋ ਜਾਂਦਾ ਹੈ ਤਾਂ ਉਸ ਦਾ ਚਲਾਨ ਨਹੀਂ ਕੱਟਣਾ, ਬਲਕਿ ਪੁਲਿਸ ਨੇ ਹੈਲਪ ਕਰਨੀ ਹੈ, ਉਹਨਾਂ ਨੂੰ ਹੋਟਲ ਤੱਕ ਛੱਡ ਕੇ ਆਉਣਾ ਹੈ। ਤਾਂ ਚੰਡੀਗੜ੍ਹ ਪੁਲਿਸ ਵੀ ਕੁਝ ਇਹੋ ਜਿਹਾ ਕਰੂਗੀ, ਜੇ ਤੁਹਾਨੂੰ ਲੱਗਿਆ ਕਿ ਵਿਅਕਤੀ ਕੋਈ ਡਰਾਈਵ ਨਹੀਂ ਕਰ ਸਕਦਾ, ਨਸ਼ੇ ਦੇ ਵਿੱਚ ਜ਼ਿਆਦਾ ਇਨਫਲੂਐਂਸ ਹੈਗਾ, ਤਾਂ ਚਲਾਨ ਤਾਂ ਕੱਟੋ ਹੀ ਕੱਟੋਗੇ, ਨਾਲ ਕੁਝ ਉਹਦੀ ਅ, ਦੇਖੋਗੇ ਵੀ ਕੀ ਉਹਨੂੰ ਕਿਤੇ?
ਅਸੀਂ ਲਾਅ ਦੀ ਪਾਲਣਾ ਕਰੀਏ ਅ, ਤੇ ਜਿਹੜੇ ਵੀ ਰੂਲਸ ਆ ਉਹਨਾਂ ਨੂੰ ਪਾਲਣਾ ਕਰੀਏ, ਓਵਰ ਟਾਈਮ ਅਸੀਂ ਨਾ ਕਰੀਏ, ਕੋਈ ਆਪਾਂ ਨਿਊਸੈਂਸ, ਪਬਲਿਕ ਨਿਊਸੈਂਸ ਨਾ।
ਤੁਸੀਂ ਜ਼ਿਕਰ ਕੀਤਾ ਟਾਈਮ ਨੂੰ ਲੈ ਕੇ, ਕੀ ਗਾਈਡਲਾਈਨਸ ਤੁਹਾਡੇ ਵੱਲੋਂ ਜ਼- ਜਾਰੀ ਕੀਤੀਆਂ ਗਈਆਂ, ਕਿਉਂਕਿ ਲੇਟ ਨਾਈਟ ਕਲੱਬਿੰਗ ਦੇ ਵਿੱਚ ਪ੍ਰੋਗਰਾਮ ਹੁੰਦੇ ਨੇ, ਫੰਕਸ਼ਨ?
ਸਾਡੇ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਸਾਰੀ ਰੋਡਸ ਕਵਰ ਹੋਣ। ਪਰਪਸ ਸਿਰਫ ਇਹੀ ਹੈ ਕਿ ਕੋਈ ਡਰੰਕਨ ਡਰਾਈਵਿੰਗ ਕਰਕੇ ਕਿਸੇ ਇਨੋਸੈਂਟ ਦੀ ਜਾਨ ਨਾ ਲਏ।
ਨਵਾਂ ਸਾਲ ਮਨਾਉਣ ਦੇ ਲਈ ਪੰਜਾਬ ਹੋਵੇ ਜਾਂ ਹਰਿਆਣਾ ਹੋਵੇ, ਉੱਥੋਂ ਦੇ ਲੋਕ ਚੰਡੀਗੜ੍ਹ ਪਹੁੰਚਦੇ ਨੇ, ਚੰਡੀਗੜ੍ਹ ਦੇ ਵਿੱਚ ਆ ਕੇ ਨਵਾਂ ਸਾਲ ਮਨਾਉਂਦੇ ਨੇ। ਤਾਂ ਨਵੇਂ ਸਾਲ ਦੇ ਲਈ ਚੰਡੀਗੜ੍ਹ ਪੁਲਿਸ ਦੇ ਕੀ ਤਿਆਰੀਆਂ ਨੇ, ਕੀ ਪ੍ਰਬੰਧ ਨੇ, ਗੱਲਬਾਤ ਕਰਦੇ ਹਾਂ। ਚੰਡੀਗੜ੍ਹ ਪੁਲਿਸ ਦੇ ਐਸਐਸਪੀ KanwardeepKaur ਹੋਣੀ ਸਾਡੇ ਨਾਲ ਮੌਜੂਦ ਨੇ। ਮੈਮ, ਬਹੁਤ ਬਹੁਤ ਸਵਾਗਤ।
ਧੰਨਵਾਦ ਜੀ, thank
ਅ, ਜਿਵੇਂ ਕਿ ਅਸੀਂ ਵੇਖਦੇ ਹੀ ਹਾਂ, ਹਰ ਕੀ ਅ, ਕੋਈ ਵ- ਵਿਅਕਤੀ ਜਿਹੜਾ ਹੁੰਦਾ, ਬੰਦਾ ਹੁੰਦਾ, ਇਹ ਸੋਚਦਾ ਹੈ ਕਿ ਨਵਾਂ ਸਾਲ ਤਾਂ ਚੰਡੀਗੜ੍ਹ ਮਨਾਉਣ ਵਾਸਤੇ ਜਾਣਾ ਹੈ। ਤੁਹਾਡੇ ਕੀ ਤਿਆਰੀਆਂ ਨੇ, ਕੀ ਪ੍ਰਬੰਧ ਨੇ? ਚੰਡੀਗੜ੍ਹ ਜੇਕਰ ਕੋਈ ਆ ਰਿਹਾ ਹੈ ਤਾਂ ਕਿਹੜੀ ਉਹ ਚੀਜ਼ਾਂ ਪਹਿਲਾਂ ਹੀ ਧਿਆਨ ਦੇ ਵਿੱਚ ਰੱਖ ਕੇ ਆਵੇ?
you. ਸਾਡੀ ਰਿਕੁਐਸਟ ਹੈ ਸਾਰਿਆਂ ਨੂੰ ਕਿ ਅਸੀਂ ਇੱਕ ਸੁਰੱਖਿਅਤ ਤਰੀਕੇ ਨਾਲ ਨਿਊ ਇਅਰ ਸੈਲੀਬ੍ਰੇਸ਼ਨ ਦੇਣਾ ਚਾਹੁੰਦੇ ਹਾਂ ਸਾਰੇ ਸਿਟੀਜ਼ਨਸ ਨੂੰ ਜਾਂ ਜਿਹੜੇ ਬਾਹਰੋਂ ਆ ਰਹੇ ਹੈ। ਉਸ ਕਰਕੇ ਪਬਲਿਕ ਨੂੰ ਸਾਡੀ ਅਪੀਲ ਹੈ ਕਿ ਸਾਡੇ ਨਾਲ ਕੋਆਪਰੇਟ ਕਰਨ। ਅ, ਸਾਡੇ ਲਾਅ ਐਂਡ ਆਰਡਰ ਨੂੰ ਧਿਆਨ 'ਚ ਰੱਖਦੇ ਹੋਏ ਚੈਕਿੰਗ ਦੇ ਨਾਕਾਜ਼ ਹੋਣਗੇ, ਜਿੱਥੇ ਐਂਟਰੀ ਪੁਆਇੰਟਸ ਹੈ ਉੱਥੇ ਲਾਵਾਂਗੇ। ਡਰੰਕਨ ਡਰਾਈਵਿੰਗ ਨੂੰ ਰੋਕਣ ਲਈ, ਕਰਟੇਲ ਕਰਨ ਲਈ ਉਹਦੇ ਸਾਡੇ ਅ, ਕਾਫੀ ਰੋਡਸ ਤੇ ਨਾਕੇ ਹੈ ਜਿਹੜੇ ਆਪਾਂ ਅ, ਇਕੱਤੀ ਦਸੰਬਰ ਨੂੰ ਜਾਰੀ ਕਰਾਂਗੇ। ਅ, ਮਕਸਦ ਸਾਡਾ ਇਹ ਸਾਰੀ ਤਿਆਰੀ ਕਰਨ ਦਾ ਕਿ ਪਬਲਿਕ ਨੂੰ ਕੋਈ ਅ, ਔਖ ਨਾ ਆਵੇ। ਸਾਡਾ ਪਰਪਸ ਕਿਸੇ ਨੂੰ ਫੜਨਾ ਜਾਂ ਉਹ ਨਹੀਂ ਹੈ, ਬਟ ਸਾਨੂੰ ਇਹ ਹੈ ਕਿ ਜਨਰਲ ਪਬਲਿਕ ਨੂੰ ਕੋਈ ਮੁਸ਼ਕਿਲ ਨਾ ਆਵੇ ਕੁਝ ਵਾਇਲੇਟਰਸ ਕਰਕੇ। ਤਾਂ ਸਾਰਿਆਂ ਨੂੰ ਇਹੀ ਸੁਨੇਹਾ ਹੈ ਕਿ ਆਪਣਾ ਅਸੀਂ ਲਾਅ ਦੀ ਪਾਲਣਾ ਕਰੀਏ ਅ, ਤੇ ਜਿਹੜੇ ਵੀ ਰੂਲਸ ਆ ਉਹਨਾਂ ਨੂੰ ਪਾਲਣਾ ਕਰੀਏ, ਓਵਰ ਟਾਈਮ ਅਸੀਂ ਨਾ ਕਰੀਏ, ਕੋਈ ਆਪਾਂ ਨਿਊਸੈਂਸ, ਪਬਲਿਕ ਨਿਊਸੈਂਸ ਨਾ ਕਰੀਏ, ਪਬਲਿਕ ਪਲੇਸਿਸ ਤੇ ਪਬਲਿਕ ਰੋਡਸ ਤੇ ਕੋਈ ਇਸ ਤਰ੍ਹਾਂ ਦੀ ਨਿਊਸੈਂਸ ਨਾ।
ਓਵਰ ਟਾਈਮ ਦਾ ਤੁਸੀਂ ਜ਼ਿਕਰ ਕੀਤਾ, ਟਾਈਮ ਨੂੰ ਲੈ ਕੇ ਕੀ ਗਾਈਡਲਾਈਨਸ ਤੁਹਾਡੇ ਵੱਲੋਂ ਜ਼- ਜਾਰੀ ਕੀਤੀਆਂ ਗਈਆਂ, ਕਿਉਂਕਿ ਲੇਟ ਨਾਈਟ ਕਲੱਬਿੰਗ ਦੇ ਵਿੱਚ ਪ੍ਰੋਗਰਾਮ ਹੁੰਦੇ ਨੇ, ਫੰਕਸ਼ਨ ਹੁੰਦੇ ਨੇ ਔਰ ਉੱਥੇ ਲੋਕ ਇੰਜੋਏ ਕਰਦੇ ਨੇ, ਕੀ ਗਾਈਡਲਾਈਨਸ ਤੁਹਾਡੇ ਵੱਲੋਂ?
ਐਡਮਿਨਿਸਟ੍ਰੇਸ਼ਨ ਵੱਲੋਂ ਆਲਰੇਡੀ ਗਾਈਡਲਾਈਨਸ ਜਾਰੀ ਕਰ ਦਿੱਤੀਆਂ ਗਈਆਂ ਬੇਸਡ ਔਨ ਲਿਕਰ ਲਾਇਸੈਂਸ, ਜਦੋਂ ਤੱਕ ਸਰਵ ਕਰ ਸਕਦੇ ਹਾਂ। ਅਲੱਗ-ਅਲੱਗ ਹੋਟਲਸ ਦੀ ਅਲੱਗ-ਅਲੱਗ ਗਾਈਡਲਾਈਨਸ ਨੇ। ਮੋਸਟ ਰੈਸਟੋਰੈਂਟਸ ਚੰਡੀਗੜ੍ਹ 'ਚ ਬਾਰਾਂ ਵਜੇ ਤੱਕ ਹੀ ਉਹਨਾਂ ਕੋਲ ਅਪਰੂਵਲ ਹੈ ਤੇ ਬਾਰਾਂ ਤੋਂ ਇੱਕ ਵਜੇ ਦੇ ਵਿੱਚ ਵਿੱਚ ਉਹ ਬੰਦ ਹੋਣੇ ਚਾਹੀਦੇ ਨੇ ਤੇ ਉਵੇਂ ਹੀ ਸਾਡੀ ਇਨਫੋਰਸਮੈਂਟ ਰਹੇਗੀ।
ਔਰ ਡਰੰਕ ਐਂਡ ਡਰਾਈਵ ਦੇ ਨਾਕੇ ਜਿਸ ਤਰੀਕੇ ਨਾਲ ਅਸੀਂ ਦੇਖਦੇ ਹਾਂ ਹਰ ਸਾਲ ਹੀ ਬਹੁਤ ਵੱਡੀ ਗਿਣਤੀ ਦੇ ਵਿੱਚ ਲੱਗਦੇ ਨੇ, ਇਸ ਸਾਲ ਵੀ ਡਰੰਕ ਐਂਡ ਡਰਾਈਵ ਦੇ ਨਾਕੇ ਉਸੇ ਤਰੀਕੇ ਨਾਲ ਲੱਗਣਗੇ ਜਾਂ ਜ਼ਿਆਦਾ ਤੁ- ਤੁਹਾਡੇ ਵੱਲੋਂ ਲਗਾਏ ਜਾ ਰਹੇ?
ਅ, ਸਾਡੇ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਸਾਰੀ ਰੋਡਸ ਕਵਰ ਹੋਣ। ਪਰਪਸ ਸਿਰਫ ਇਹੀ ਹੈ ਕਿ ਕੋਈ ਡਰੰਕਨ ਡਰਾਈਵਿੰਗ ਕਰਕੇ ਕਿਸੇ ਇਨੋਸੈਂਟ ਦੀ ਜਾਨ ਨਾ ਲੈ ਲੇ, ਤਾਂ ਉਹਨੂੰ ਪ੍ਰੀਵੈਂਟ ਕਰਨ ਲਈ ਅਸੀਂ ਸਾਰੀ ਰੋਡਸ ਕਵਰ ਕਰਨ ਦੀ ਕੋਸ਼ਿਸ਼ ਕੀਤੀ।
ਕਿਉਂਕਿ ਅ, ਹਿਮਾਚਲ ਦੇ ਸੀਐਮ ਦੀ ਗੱਲ ਕਰੀਏ ਤਾਂ ਉਹਨਾਂ ਨੇ ਇਸ ਵਾਰ ਕਹਿ ਦਿੱਤਾ ਕਿ ਜੇਕਰ ਕੋਈ ਨਸ਼ੇ ਦੇ ਵਿੱਚ ਧੁੱਤ ਵੀ ਹੋ ਜਾਂਦਾ ਹੈ ਤਾਂ ਉਸ ਦਾ ਚਲਾਨ ਨਹੀਂ ਕੱਟਣਾ, ਬਲਕਿ ਪੁਲਿਸ ਨੇ ਹੈਲਪ ਕਰਨੀ ਹੈ, ਉਹਨਾਂ ਨੂੰ ਹੋਟਲ ਤੱਕ ਛੱਡ ਕੇ ਆਉਣਾ ਹੈ। ਤਾਂ ਚੰਡੀਗੜ੍ਹ ਪੁਲਿਸ ਵੀ ਕੁਝ ਇਹੋ ਜਿਹਾ ਕਰੂਗੀ, ਜੇ ਤੁਹਾਨੂੰ ਲੱਗਿਆ ਕਿ ਵਿਅਕਤੀ ਕੋਈ ਡਰਾਈਵ ਨਹੀਂ ਕਰ ਸਕਦਾ, ਨਸ਼ੇ ਦੇ ਵਿੱਚ ਜ਼ਿਆਦਾ ਇਨਫਲੂਐਂਸ ਹੈਗਾ ਹੈ, ਤਾਂ ਚਲਾਨ ਤਾਂ ਕੱਟੋ ਹੀ ਕੱਟੋਗੇ, ਨਾਲ ਕੁਝ ਉਹਦੀ ਅ, ਦੇਖੋਗੇ ਵੀ ਕਿ ਉਹਨੂੰ ਕਿਤੇ ਸਹੀ ਜਗ੍ਹਾ ਤੇ ਪਹੁੰਚਾਇਆ ਜਾਵੇ?
ਦੇਖੋ, ਪਬਲਿਕ ਨੂੰ ਹੈਲਪ ਕਰਨਾ ਸਾਡਾ ਪ੍ਰਾਇਮਰੀ ਡਿਊਟੀ ਹੁੰਦੀ ਹੈ ਪੁਲਿਸ ਦੀ। ਆਮ ਤੌਰ ਤੇ ਜਿਹੜੇ ਵੀ ਵਾਇਲੇਟਰਸ ਹੁੰਦੇ ਆ, ਆਪਣੀ ਕਿਸੇ ਫੈਮਿਲੀ ਮੈਂਬਰ ਨੂੰ ਬੁਲਾ ਲੈਂਦੇ ਆ। ਸਾਡੇ ਵੱਲੋਂ ਪੀਸੀਆਰ 'ਚ special pick and drop service New Year's ਤੇ ਸ਼ੁਰੂ ਕੀਤੀ ਜਾਂਦੀ ਹੈ, ਜਿਸ 'ਚ ਕੁੜੀਆਂ ਤੈਨਾਤ ਹੁੰਦੀਆਂ ਨੇ। ਤਾਂ ਅੱਠ ਪੀਸੀਆਰ 'ਚ ਕੇਵਲ ਸਾਡੀ ਲੇਡੀ ਕਨਸਟੇਬਲਸ ਹੋਣਗੀਆਂ। ਜੇ ਕਿਸੇ ਲੇਡੀ ਨੂੰ ਪਿਕ ਐਂਡ ਡ੍ਰੌਪ ਫੈਸਿਲਿਟੀ ਚਾਹੀਦੀ ਹੈ, ਉਹ ਉਹਨੂੰ ਅਵੇਲ ਕਰ ਸਕਦੇ ਆ।
ਔਰ ਅ, ਇਸ ਤੋਂ ਇਲਾਵਾ ਜੇ ਅਸੀਂ ਅ, ਗੱਲ ਕਰੀਏ ਕ੍ਰਾਈਮ ਦੀ, ਕਿਉਂਕਿ ਕ੍ਰਾਈਮ ਵੀ ਜਿਹੜਾ ਹੈ ਉਹ ਨਾਲ ਨਾਲ ਚੱਲਦਾ ਰਹਿੰਦਾ ਹੈ। ਸਮਾਜ ਦੇ ਵਿੱਚ ਜੇ ਲੋਕ ਵਿਚਰਦੇ ਨੇ ਤਾਂ ਕ੍ਰਾਈਮ ਵੀ ਉਸੇ ਤਰੀਕੇ ਨਾਲ ਚੱਲਦਾ ਰਹਿੰਦਾ ਹੈ। ਇਸ ਸਾਲ ਦਾ ਕ੍ਰਾਈਮ ਦਾ ਡਾਟਾ ਕੀ ਰਹਿੰਦਾ ਤੁਹਾਡੇ ਕੋਲ ਚੰਡੀਗੜ੍ਹ ਦੇ ਵਿੱਚ? ਕੀ ਕ੍ਰਾਈਮ ਘਟਿਆ ਜਾਂ ਉਸੇ ਤਰੀਕੇ ਨਾਲ ਚੱਲ ਰਿਹਾ?
ਜਿਹੜੇ ਸਾਡੇ ਹੀਨੀਅਸ ਕ੍ਰਾਈਮਸ ਹੈ ਜੀ, ਉਹ ਤਕਰੀਬਨ ਤਕਰੀਬਨ ਸੇਮ ਰੇਸ਼ੀਓ ਉਹਦੀ ਹੈ depending on the population, but ਉਹਦੇ 'ਚ ਇਹ ਜ਼ਰੂਰ ਹੈ ਕਿ ਹੰਡਰਡ ਪਰਸੈਂਟ ਸਾਡਾ ਹੀਨੀਅਸ ਕ੍ਰਾਈਮ ਟ੍ਰੇਸਡ ਹੈ, ਕੋਈ ਵੀ ਅਨਟ੍ਰੇਸਡ ਕੇਸ ਸਾਡੇ ਨਹੀਂ ਹੈ। ਸਾਡੀ ਪੂਰੀ ਟੋਟਲ ਕ੍ਰਾਈਮ ਦੀ ਰਜਿਸਟ੍ਰੇਸ਼ਨ ਵਧੀ ਜ਼ਰੂਰ ਹੈ, ਜਿਹਦੇ ਜਿਹੜੀ ਸਾਡੀ ਐਨਫੋਰਸਮੈਂਟ ਹੈ, ਐਕਸਾਈਜ਼ ਐਕਟ 'ਚ ਅਸੀਂ ਭਾਰੀ ਮਾਤਰਾ 'ਚ ਨਜਾਇਜ਼ ਸ਼ਰਾਬ ਫੜੀ ਹੈ, ਪਬਲਿਕ ਡਰਿੰਕਿੰਗ ਤੇ ਅਸੀਂ ਸਖਤ ਐਕਸ਼ਨ ਲਿੱਤਾ ਹੈ, ਇਮੀਗ੍ਰੇਸ਼ਨ ਫਰਮਸ ਤੇ ਸਖਤ ਐਕਸ਼ਨ ਲਿੱਤਾ ਹੈ। ਉਹਦੇ ਕਰਕੇ ਸਾਡੀ ਕ੍ਰਾਈਮ ਦੀ ਰਜਿਸਟ੍ਰੇਸ਼ਨ ਜ਼ਰੂਰ ਵਧੀ ਹੈ।
ਮੈਮ, ਇੱਕ ਚੀਜ਼ ਬਹੁਤ ਚਰਚਾ ਦੇ ਵਿੱਚ ਆਉਂਦੀ ਹੈ, ਜਿਵੇਂ ਪੰਜਾਬ ਦੇ ਵਿੱਚ ਕਿਹਾ ਜਾਂਦਾ ਕਿ ਨਸ਼ਾ ਬਹੁਤ ਜ਼ਿਆਦਾ ਹੈ ਔਰ ਉੱਥੇ ਹੀ ਨਾਮ ਦੂਸਰਾ ਚੰਡੀਗੜ੍ਹ ਦੇ ਵਿੱਚ ਵੀ ਆਉਂਦਾ ਹੈ, ਕਿਉਂਕਿ ਬੱਚੇ ਵੀ ਪੜ੍ਹਨ ਵਾਸਤੇ ਆਉਂਦੇ, ਹਿਮਾਚਲ ਹੋਵੇ, ਹਰਿਆਣਾ ਹੋਵੇ, ਪੰਜਾਬ ਹੋਵੇ, ਇੱਥੋਂ ਬੱਚੇ ਪੜ੍ਹਨ ਵਾਸਤੇ ਆਉਂਦੇ ਆ। ਕਹਿੰਦੇ ਕਿ ਨਸ਼ਾ ਬਹੁਤ ਈਜ਼ੀਲੀ ਇੱਥੇ ਮਿਲ ਜਾਂਦਾ, ਤੁਸੀਂ ਨਾਮ ਲਓ ਕਿਸੇ ਨਸ਼ੇ ਦਾ, ਉਹ ਚੰਡੀਗੜ੍ਹ ਦੇ ਵਿੱਚ ਤੁਹਾਨੂੰ ਮਿਲੇਗਾ, ਫਿਰ ਉਹ ਪੀਜੀ ਦੇ ਵਿੱਚ ਹੋਵੇ ਜਾਂ ਕਲੱਬਾਂ ਦੇ ਵਿੱਚ ਹੋਵੇ, ਹਰ ਚੀਜ਼ ਤੁਹਾਨੂੰ ਈਜ਼ੀਲੀ ਮੁਹੱਈਆ ਹੋ ਜਾਏਗੀ। ਕੀ ਕੋਈ ਅਜਿਹੇ ਕੇਸ ਵੀ ਤੁਹਾਡੇ ਕੋਲ ਟਰੇਸ ਕੀਤੇ ਗਏ ਹੈ ਤੁਸੀਂ ਜਾਂ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਤੁਸੀਂ ਇਸ ਦੇ ਉੱਤੇ ਸਖਤੀ ਕਰ ਰਹੇ ਹੋ?
ਦੇਖੋ, ਅਸੀਂ ਨਹੀਂ ਮੰਨਦੇ ਕਿ ਈਜ਼ੀਲੀ ਮਿਲਦੇ ਹੈ, ਬਟ ਜਿਹੜੀ ਰੀਅਲ ਪ੍ਰੋਬਲਮ ਚੰਡੀਗੜ੍ਹ 'ਚ ਨਸ਼ੇ ਦੀ ਹਲੇ ਹੈ, ਉਹ ਕੰਜ਼ੰਪਸ਼ਨ ਲੈਵਲ ਤੇ ਜ਼ਰੂਰ ਹੈ। ਅਲੱਗ-ਅਲੱਗ ਏਰੀਆਜ਼ ਤੋਂ ਪ੍ਰੋਕਿਉਰ ਕਰਕੇ ਨਸ਼ਾ ਆਉਂਦਾ ਹੈ ਤੇ ਇੱਥੇ ਯੰਗ ਮੁੰਡੇ ਕੁੜੀਆਂ ਜਾਂ ਹੋਰ ਲੋਕ ਉਹਨੂੰ ਕੰਜ਼ਿਊਮ ਕਰਦੇ ਹੈ। ਤਾਂ ਕੰਜ਼ੰਪਸ਼ਨ ਤੇ ਲੋਕਲ ਪੈਡਲਿੰਗ ਦੀ ਸਾਨੂੰ ਜ਼ਰੂਰ ਪ੍ਰੋਬਲਮ ਹੈ। ਉਹ ਸਾਨੂੰ ਪਤਾ ਲੱਗਦਾ ਜਿਹੜੇ ਅਸੀਂ ਨਸ਼ਾ ਤਸਕਰ ਇੱਥੋਂ ਫੜੇ ਹੈ, ਜਿਨ੍ਹਾਂ ਕੋਲ ਛੋਟੀ ਕੁਆਂਟੀਟੀ 'ਚ ਮਿਲਿਆ, ਉਹ ਸਾਰੇ ਜਾਂ ਤਾਂ ਹਿਮਾਚਲ ਤੋਂ, ਪੰਜਾਬ, ਹਰਿਆਣਾ, ਹੋਰ ਸਟੇਟਸ ਤੋਂ ਵੀ ਉਹਨੂੰ ਲਿਆ ਕੇ ਇੱਥੇ ਵੇਚ ਰਹੇ ਨੇ।
ਔਰ ਇਸ ਦੇ ਨਾਲ ਨਾਲ ਜੇ ਅ, ਗੱਲ ਕਰੀਏ ਆਪਣੇ ਟ੍ਰੈਫਿਕ ਵਾਇਲੇਸ਼ਨਸ ਦੀ ਤਾਂ ਉਹ ਕਿੰਨੇ ਇਸ ਵਾਰ ਹੋਈਆਂ ਨੇ? ਕਿਉਂਕਿ ਚਲਾਨ ਅ, ਬਹੁਤ ਸਾਰੇ ਇਸ਼ੂਜ਼ ਤੁਹਾਡੇ ਕੈਮਰਾਜ਼ ਨੇ ਕੀਤੇ ਨੇ, ਤਾਂ ਟੋਟਲ ਇਸ ਵਾਰ ਕਿੰਨੇ ਚਲਾਨ ਇਸ਼ੂ ਹੋਏ ਆ, ਕੀ ਕਾਸਟ ਉਹਦੀ ਆਈ?
ਟ੍ਰੈਫਿਕ ਦੇ ਚਲਾਨਸ ਨੌਂ ਲੱਖ ਤੋਂ ਉੱਪਰ ਇਸ ਸਾਲ ਇਸ਼ੂ ਹੋਏ ਨੇ ਤੇ ਦਸ ਕਰੋੜ ਤੋਂ ਉੱਪਰ ਉਹਦੀ ਜਿਹੜੀ ਅ, ਸਾਨੂੰ ਅਮਾਉਂਟ ਰਿਕਵਰ ਹੋਇਆ ਹੈ ਜੀ।
ਜਿਹੜੇ ਲੋਕ ਇਸ ਅਖੀਰ ਦੇ ਵਿੱਚ ਜਿਹੜੇ ਲੋਕ ਨਿਊ ਇਅਰ ਮਨਾਉਣ ਵਾਸਤੇ ਚੰਡੀਗੜ੍ਹ ਆਉਣਾ ਚਾਹੁੰਦੇ ਨੇ, ਕੀ ਸੁਨੇਹਾ ਉਹਨਾਂ ਨੂੰ ਤੁਹਾਡਾ ਬਤੌਰ ਐਸਐਸਪੀ? ਕੀ ਕਹਿਣਾ ਚਾਹੁੰਦੇ ਨੇ, ਕੀ ਕੀ ਸੋਚ ਕੇ ਆਉਣ, ਕੀ ਸਮਝ ਕੇ?
ਅਸੀਂ ਇਹੀ ਹੈ ਕਿ ਸਾਡੀ ਐਨਫੋਰਸਮੈਂਟ ਪੂਰੀ ਸਟ੍ਰਿਕਟ ਰਹੇਗੀ ਤੇ ਆਪਾਂ ਪੀਸਫੁਲ ਤਰੀਕੇ ਨਾਲ ਆਪ ਵੀ ਨਿਊ ਇਅਰ ਮਨਾਈਏ ਤੇ ਬਾਕੀਆਂ ਨੂੰ ਵੀ ਮਨਾਉਣ ਦਈਏ ਤੇ ਕੋਈ ਵੀ ਵਾਇਲੇਸ਼ਨ ਅਸੀਂ ਨਾ ਕਰੀਏ, ਤਾਂ ਕਿ ਪੁਲਿਸ ਨੂੰ ਵੀ ਸੌਖ ਰਹੇ, ਬਾਕੀ ਪਬਲਿਕ ਨੂੰ ਵੀ ਸੌਖ ਰਹੇ, ਤੇ ਜੇ ਕੋਈ ਕਰੇਗਾ ਉਹਨੂੰ ਅਸੀਂ ਸਟ੍ਰਿਕਟਲੀ ਐਕਸ਼ਨ ਲੈ ਕੇ ਡੀਲ ਕਰਾਂਗੇ।
ਐਕਸ਼ਨ ਐਫ ਆਈ ਆਰ ਹੋਵੇਗੀ, ਜੇਲ੍ਹ ਹੋਵੇਗੀ?
ਜੋ ਵੀ ਲੀਗਲ, ਜੋ ਵੀ ਲਾਅ ਪਰਮਿਟ ਕਰਦਾ, ਇਮੀਡੀਏਟਲੀ ਕਰਾਂਗੇ।
ਬਹੁਤ ਧੰਨਵਾਦ।
Thank.
ਤਾਂ ਇਹ ਸੀ ਸਾਡੇ ਨਾਲ ਚੰਡੀਗੜ੍ਹ ਦੇ ਐਸਐਸਪੀ, ਜੋ ਕਹਿ ਰਹੇ ਨੇ ਕਿ ਜੇ ਨਵਾਂ ਸਾਲ ਮਨਾਉਣ ਵਾਸਤੇ ਆ ਰਹੇ ਹੋ ਤਾਂ ਕਾਨੂੰਨ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਿਓ। ਜੇਕਰ ਕਾਨੂੰਨ ਦੀਆਂ ਤੁਸੀਂ ਧੱਜੀਆਂ ਉਡਾਓਗੇ ਤਾਂ ਤੁਹਾਡੇ ਨਾਲ ਕਾਨੂੰਨ ਦੇ ਜ਼ਰੀਏ ਹੀ ਫਿਰ ਨਜਿੱਠਿਆ।